ਘਰਾਂ ਵਿੱਚ ਬਾਣੀ ਜ਼ਰੂਰ ਪੜ੍ਹਿਆ ਕਰੋ, ਥੋੜ੍ਹਾ ਪਾਠ ਕਰ ਲਵੋ। ਜਿਹੜਾ ਨਹੀਂ ਕਰਦਾ ਚਾਹੀਦਾ ਤੇ ਸੱਤ ਬਾਣੀਆਂ ਦਾ ਨਿਤਨੇਮ ਲਾਜ਼ਮੀ ਹੈ, ਪਰ ਚਲੋ ਜੇ ਸੱਤ ਨਹੀਂ, ਕੋਈ ਘਰ 'ਚ ਜਪਜੀ ਸਾਹਿਬ ਪੜ੍ਹੋ, ਕੋਈ ਸੋਹਿਲਾ ਸਾਹਿਬ ਦਾ ਰਹਿਰਾਸ ਸਾਹਿਬ ਦਾ ਪਾਠ ਕਰੋ, ਥੋੜ੍ਹਾ ਥੋੜ੍ਹਾ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ। ਗੁਰੂ ਅੱਗੇ ਅਰਦਾਸ ਕਰੋ, ਤੁਹਾਨੂੰ ਬਾਣੀ ਬੜੀ ਮਿੱਠੀ ਲੱਗੇਗੀ, ਬੜੀ ਚੰਗੀ ਲੱਗੇਗੀ। ਫਿਰ ਤੁਹਾਡਾ ਇੱਕ ਰੁਝਾਨ ਕਹਿ ਲਓ, ਤੁਹਾਡਾ ਨੇਮ ਬਣ ਜਾਣਾ, ਪ੍ਰੇਮ ਬਣ ਜਾਣਾ ਬਾਣੀ ਨਾਲ। ਤੁਹਾਨੂੰ ਇਸ ਤਰ੍ਹਾਂ ਪ੍ਰਤੀਤ ਹੋਏਗਾ ਵੀ ਇੱਕ ਦਿਨ ਪਾਠ ਨਾ ਕੀਤਾ, ਸਾਰਾ ਦਿਨ ਅੰਤਰ ਆਤਮੇ ਲੱਗੇਗਾ ਵੀ ਅੱਜ ਬਾਣੀ ਦਾ ਜਪ ਨਹੀਂ ਕੀਤਾ, ਇਹ ਭਾਵਨਾ ਬਣ ਜਾਏਗੀ। ਭਾਈ ਆਪਣੇ ਬੱਚਿਆਂ ਨੂੰ ਬਾਣੀ ਨਾਮ ਨਾਲ ਜੋੜੋ, ਇਤਿਹਾਸ ਨਾਲ ਜੋੜੋ। ਘਰਾਂ ਵਿੱਚ ਬੱਚੇ ਨੇ, ਉਹਨਾਂ ਨੂੰ ਬਹੁਤਾ ਨਹੀਂ ਤੇ ਇਹਨਾਂ ਤੇ ਕਹੋ ਵੀ ਘੱਟੋ ਘੱਟ ਪੁੱਤ ਤੁਸੀਂ ਸਕੂਲਾਂ ਚੋਂ ਆ ਕੇ ਜਾਂ ਜਾਣ ਲੱਗੇ ਜਾਂ ਛੁੱਟੀ ਵਾਲੇ ਦਿਨ ਜ਼ਰੂਰ ਤੁਸੀਂ ਬਾਣੀ ਦਾ ਪਾਠ ਕਰਿਆ ਕਰੋ, ਚਾਹੀਦਾ ਹੈ। ਮੈਂ ਤੇ ਕਈ ਵਾਰੀ ਬੇਨਤੀ ਕਰਦਾ ਲਾਈਵ ਵੀ ਬੰਗਲਾ ਸਾਹਿਬ ਮੰਜੀ ਸਾਹਿਬ ਤੋਂ, ਚਾਰ ਅੰਗ ਤੁਸੀਂ ਰੋਜ਼ਾਨਾ ਕਰੋ ਨਾ ਸਹਿਜ ਪਾਠ, ਚਾਰ ਅੰਗ ਗੁਰੂ ਗ੍ਰੰਥ ਸਾਹਿਬ ਦੇ, ਇੱਕ ਸਾਲ ਵਿੱਚ ਦੀ ਸਹਿਜ ਪਾਠ ਦਾ ਭੋਗ ਪੈ ਜਾਂਦਾ ਜੇ ਚਾਰ ਅੰਗ ਰੋਜ਼ਾਨਾ ਕਰੋ। ਚਾਰ ਵੀ ਛੱਡੋ, ਇੱਕ ਅੰਗ, ਸਿਰਫ ਇੱਕ ਅੰਗ ਕਹਿ ਰਿਹਾ ਮੈਂ, ਇੱਕ ਅੰਗ ਵੀ ਕੋਈ ਰੋਜ਼ਾਨਾ ਕਰੇ, ਚਾਰ ਸਾਲਾਂ ਵਿੱਚ ਸਹਿਜ ਪਾਠ ਦਾ ਭੋਗ ਪੈਂਦਾ ਹੈ। ਕਦੀ ਆਪਣੇ ਮਨ ਨੂੰ ਠੋਕਰਨਾ ਚਾਹੀਦਾ, ਮਨਾ ਤੂੰ ਜਿਸ ਗੁਰੂ ਅੱਗੇ ਸਿਰ ਝੁਕਾਉਣਾ ਹੈ, ਦੁੱਖ ਸੁੱਖ ਵੇਲੇ ਅਰਦਾਸ ਕਰਦਾ ਹੈ, ਜਿਸ ਪਰਮਾਤਮਾ ਨੇ ਤੈਨੂੰ ਆਹ ਸਰੀਰ ਦਿੱਤਾ ਹੈ, ਇਹਨਾਂ ਅੱਖਾਂ ਨਾਲ ਬੜਾ ਤਮਾਸ਼ਾ ਵੇਖਿਆ, ਕੰਨਾਂ ਨਾਲ ਬਹੁਤ ਕੁਝ ਸੁਣਿਆ, ਰਸਨਾ ਨਾਲ ਬੋਲਿਆ, ਉਹ ਭਲਿਆ ਬਹੁਤਾ ਨਹੀਂ ਤੇ ਜ਼ਿੰਦਗੀ 'ਚ ਇੱਕ ਸਹਿਜ ਪਾਠ ਜ਼ਰੂਰ ਕਰੋ। ਬਹੁਤਾ ਨਹੀਂ ਤੇ ਇੱਕ ਤੇ ਕਰੋ ਨਾ, ਇੱਕ ਅੰਗ ਬਾਣੀ ਦਾ ਰੋਜ਼ਾਨਾ ਪੜ੍ਹੋ। ਤੁਹਾਨੂੰ ਪਤਾ ਹੋਵੇ ਇਸ ਗੱਲ ਦਾ, ਡੇਢ ਤੋਂ ਦੋ ਮਿੰਟ ਲੱਗਦੇ ਨੇ ਇੱਕ ਅੰਗ ਪੜ੍ਹਨ ਤੇ। ਜੇ ਬਹੁਤਾ ਹੀ ਆਰਾਮ ਨਾਲ ਪੜ੍ਹੋਗੇ ਪੰਜ ਮਿੰਟ ਤੋਂ ਉੱਤੇ ਨਹੀਂ ਲੱਗਦੇ ਇੱਕ ਅੰਗ ਪੜ੍ਹਨ ਤੇ ਗੁਰਬਾਣੀ ਦੇ। ਬਹੁਤਾ ਨਹੀਂ ਤੇ ਭਲਿਓ ਜ਼ਰੂਰ ਆਪਣੇ ਜੀਵਨ 'ਚ ਇੱਕ ਸਹਿਜ ਪਾਠ ਕਰੋ, ਬੱਚਿਆਂ ਨੂੰ ਬਾਣੀ ਨਾਮ ਦੇ ਲੜ ਲਾਓ, ਫਿਰ ਹੀ ਸਾਡੀ ਕੌਮ ਦਾ ਭਲਾ ਹੈ, ਸਾਡੇ ਪਰਿਵਾਰਾਂ ਦਾ ਭਲਾ ਹੈ, ਸਾਡੀ ਇਹ ਧਰਤੀ ਦਾ ਭਲਾ ਹੈ, ਪੰਜਾਬ ਦਾ ਭਲਾ ਹੈ, ਜਦੋਂ ਅਸੀਂ ਬਾਣੀ ਨਾਮ ਨਾਲ ਜੁੜਾਂਗੇ। ਆ ਜੋ ਹੁਣ ਸਿਆਸਤਾਂ, ਚਲੋ ਇਹ ਆਪਣੇ ਵਿਸ਼ਾ ਨਹੀਂ, ਜੋ ਚੱਲਦੀਆਂ ਨਾ ਹੌਲੀ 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 ਇਹਨਾਂ ਨੂੰ ਜ਼ਹਿਰ ਦਈ ਚੱਲੋ, ਹੌਲੀ ਹੌਲੀ ਕੁਰਾਹੇ ਪਾਈ ਚੱਲੋ, ਉਹ ਥੋੜ੍ਹਾ ਥੋੜ੍ਹਾ ਚੈੱਕ ਕਰਦੇ ਨੇ ਵੀ ਹੁਣ ਇੰਨੀ ਗੱਲ ਸਹਿਣ ਲੱਗ ਪਏ ਨੇ, ਹਾਂ ਹੁਣ ਨਸ਼ਿਆਂ ਦੇ ਰਾਹ ਤੁਰ ਪਏ ਨੇ, ਹੁਣ ਇਹਨਾਂ ਦੇ ਵਿਆਹ ਸ਼ਾਦੀਆਂ ਘਰਾਂ ਦੇ ਕਾਰਜ ਨਾਚ ਗਾਣ ਤੋਂ ਬਿਨਾਂ ਨਹੀਂ ਹੁੰਦੇ, ਉਹਨੂੰ ਪਤਾ ਲੱਗ ਗਿਆ। ਉਹ ਹੌਲੀ ਹੌਲੀ ਦਈ ਜਾ ਰਹੇ ਨੇ ਡੋਜ਼। ਜਦੋਂ ਸੁਰਤੀ ਤੁਹਾਡੀ ਕਾਇਮ ਨਾ ਰਹੀ ਆਪਣੀ, ਆਪਾਂ ਨੂੰ ਗਿਆਤ ਹੀ ਨਾ ਰਹੀ ਰਹੀ ਇਸ ਗੱਲ ਦੀ ਵੀ ਅਸੀਂ ਇਸ ਧਰਤੀ ਦੇ ਸਾਡੇ ਪੁਰਖਿਆਂ ਦੀਆਂ ਕੀ ਕੁਰਬਾਨੀਆਂ ਤੇ ਅਸੀਂ ਇਹਦੇ ਵਾਰਸ ਹਾਂ, ਸੰਭਾਲਣ ਵਾਲੇ ਹਾਂ, ਇਸ ਧਰਤੀ ਦੇ ਮਾਲਕ ਹੈ, ਫਿਰ ਕਿੱਥੇ ਰਾਜ ਭਾਗ ਦੀ ਗੱਲ ਸਾਡੀ ਸੁਰਤ 'ਚ ਕਿੱਥੇ ਪੈਦਾ ਹੋਵੇਗੀ? ਉਹ ਤੇ ਬਹੁਤ ਦੂਰ ਦੀ ਬਾਤ ਰਹਿ ਜਾਏਗੀ। ਤੁਸੀਂ ਸਾਰੇ ਇਸ਼ਾਰਿਆਂ ਨੂੰ ਸਮਝੋ, ਸਿਆਣੇ ਪੁਰਖ ਬੈਠੇ ਹੋ, ਭਲਿਓ ਬਾਣੀ ਨਾਮ ਨਾਲ ਜੁੜੋ, ਬੱਚਿਆਂ ਨੂੰ ਜੋੜੋ, ਚੰਗੇ ਰਾਹ ਤੁਰੋ, ਫਿਰ ਜਿਹੜਾ ਜੀਵਨ ਹੈ ਉਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਇਹ ਜੀਵਨ ਸਫਲ ਹੋ ਜਾਏਗਾ। ਆਪ ਸਮੁੱਚੇ।